ਸਟਾਰਟ। ਪੰਜਾਬ ਵਿੱਚ ਅਸੁਰੱਖਿਅਤ ਹੋ ਰਹੀਆਂ ਸੜਕਾਂ ਕਾਰਨ ਸੁਰੱਖਿਅਤ ਸਫ਼ਰ ਕਰਨ ਦੀ ਇੱਛਾ ਲਗਾਤਾਰ ਮੁਸ਼ਕਲ ਬਣਦੀ ਜਾ ਰਹੀ ਹੈ। ਡੰਡੀ। ਪੰਜਾਬ ਦੀਆਂ ਸੜਕਾਂ ਕਦੇ ਵੀ ਇੰਨੀਆਂ ਸੁਰੱਖਿਅਤ ਤਾਂ ਨਹੀਂ ਰਹੀਆਂ ਕਿ ਇਹਨਾਂ ਦਾ ਜ਼ਿਕਰ ਨਾ ਕੀਤਾ ਜਾ ਸਕੇ, ਪਰ ਸੂਬੇ ਵਿੱਚ ਹਾਲ ਹੀ ਵਿੱਚ ਪਏ ਭਾਰੀ ਮੀਂਹਾਂ ਕਾਰਨ ਆਏ ਹੜ੍ਹਾਂ ਨੇ ਇਹਨਾਂ ਸੜਕਾਂ ਦੀ ਹਾਲਤ ਇੰਨੀ ਮਾੜੀ ਬਣਾ ਦਿੱਤੀ ਹੈ ਕਿ ਇਹ ਸੜਕਾਂ ਇਨਸਾਨਾਂ ਲਈ ਜਾਨਲੇਵਾ ਸਿੱਧ ਹੋਣ ਲੱਗੀਆਂ ਹਨ। ਡੰਡੀ। ਸੜਕ ਹਾਦਸਿਆਂ ਦੇ ਮਾਮਲੇ ਵਿੱਚ ਪੰਜਾਬ ਦੇਸ਼ ਭਰ ਵਿੱਚੋਂ ਤੀਜੇ ਸਥਾਨ ਉੱਤੇ ਹੈ, ਜਦਕਿ ਪਹਿਲੇ ਸਥਾਨ ਉੱਤੇ ਮਿਜ਼ੋਰਮ ਅਤੇ ਦੂਜੇ ਸਥਾਨ ਉੱਤੇ ਬਿਹਾਰ ਆਉਂਦਾ ਹੈ। ਡੰਡੀ। ਇਸ ਸਬੰਧੀ ਰਾਸ਼ਟਰੀ ਅਪਰਾਧ ਰਿਕਾਰਡ ਬਿਊਰੋ ਦੀ ਤਾਜ਼ਾ ਰਿਪੋਰਟ ਨੇ ਬੇਹੱਦ ਚਿੰਤਾਜਨਕ ਅੰਕੜੇ ਪੇਸ਼ ਕੀਤੇ ਹਨ। ਡੰਡੀ। ਇਹਨਾਂ ਅੰਕੜਿਆਂ ਦਾ ਵਿਸ਼ਲੇਸ਼ਣ ਕਰਨ ਉੱਤੇ ਪਤਾ ਲੱਗਦਾ ਹੈ ਕਿ ਸੂਬੇ ਵਿੱਚ ਰੋਜ਼ਾਨਾ ਹੋਣ ਵਾਲੇ ਸੜਕ ਹਾਦਸਿਆਂ ਵਿੱਚ 78% ਲੋਕ ਆਪਣੀ ਜਾਨ ਗਵਾ ਦਿੰਦੇ ਹਨ। ਡੰਡੀ। ਰਿਪੋਰਟ ਦੇ ਇਹਨਾਂ ਅੰਕੜਿਆਂ ਤੋਂ ਇਹ ਵੀ ਪਤਾ ਚੱਲਿਆ ਹੈ ਕਿ ਬੀਤੇ 3-4 ਸਾਲਾਂ ਵਿੱਚ ਸੂਬੇ ਵਿੱਚ ਅਜਿਹੇ ਸੜਕ ਹਾਦਸਿਆਂ ਅਤੇ ਇਹਨਾਂ ਵਿੱਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਵੀ ਲਗਾਤਾਰ ਵਧਦੀ ਗਈ ਹੈ। ਡੰਡੀ। ਬੇਸ਼ੱਕ ਖਰਾਬ ਸੜਕਾਂ ਦੀ ਹਾਲਤ ਸੂਬੇ ਦੇ ਸਭ ਜ਼ਿਲ੍ਹਿਆਂ ਵਿੱਚ ਇੱਕੋ ਜਿਹੀ ਹੈ, ਪਰ ਰਿਪੋਰਟ ਅਨੁਸਾਰ ਅੰਮ੍ਰਿਤਸਰ, ਲੁਧਿਆਣਾ, ਜਲੰਧਰ ਆਦਿ ਮਹਾਂਨਗਰਾਂ ਵਿੱਚ ਸੜਕ ਹਾਦਸਿਆਂ ਦੀ ਸਥਿਤੀ ਦਿਨ-ਬ-ਦਿਨ ਗੰਭੀਰ ਹੁੰਦੀ ਜਾ ਰਹੀ ਹੈ। ਡੰਡੀ। ਪੂਰੇ ਪੰਜਾਬ ਵਿੱਚ ਸਾਲ 2023 ਵਿੱਚ ਵੱਖ-ਵੱਖ ਸੜਕ ਹਾਦਸਿਆਂ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਲੋਕਾਂ ਵਿੱਚ ਮਰਨ ਵਾਲਿਆਂ ਦੀ ਗਿਣਤੀ 78.2% ਰਹੀ। ਡੰਡੀ। ਇਹ ਗਿਣਤੀ ਸਾਲ 2022 ਵਿੱਚ ਇਸੇ ਕਾਰਨ ਮਰਨ ਵਾਲਿਆਂ ਦੀ ਗਿਣਤੀ ਨਾਲੋਂ ਕਿਤੇ ਵੱਧ ਹੈ। ਡੰਡੀ। ਸਟਾਰਟ। ਸਾਲ 2022 ਵਿੱਚ 6122 ਸੜਕ ਹਾਦਸਿਆਂ ਵਿੱਚ 4688 ਲੋਕਾਂ ਦੀ ਜਾਨ ਗਈ ਸੀ ਅਤੇ 3372 ਲੋਕ ਜ਼ਖਮੀ ਹੋਏ ਸਨ। ਡੰਡੀ। ਇਸ ਸਾਲ ਵਿੱਚ ਸੜਕ ਹਾਦਸਿਆਂ ਵਿੱਚ 4.65% ਦਾ ਵਾਧਾ ਦਰਜ ਕੀਤਾ ਗਿਆ ਹੈ। ਡੰਡੀ। ਰਿਪੋਰਟ ਵਿੱਚ ਜਾਰੀ ਕੀਤੇ ਅੰਕੜਿਆਂ ਅਨੁਸਾਰ ਸਾਲ 2023 ਵਿੱਚ ਪ੍ਰਸ਼ਾਸਨ ਦੁਆਰਾ ਕੁੱਲ 6276 ਹਾਦਸੇ ਦਰਜ ਕੀਤੇ ਗਏ, ਜਿਨ੍ਹਾਂ ਵਿੱਚ 4906 ਲੋਕਾਂ ਦੀ ਜਾਨ ਗਈ ਅਤੇ 3305 ਲੋਕ ਜ਼ਖਮੀ ਹੋਏ ਸਨ। ਡੰਡੀ। ਇਹ ਉਹ ਹਾਦਸੇ ਹਨ ਜਿਹੜੇ ਸਰਕਾਰੀ ਫਾਈਲਾਂ ਵਿੱਚ ਦਰਜ ਹੋਏ ਹਨ। ਡੰਡੀ। 1000 ਦੇ ਕਰੀਬ ਹਾਦਸੇ ਅਜਿਹੇ ਵੀ ਹਨ ਜੋ ਇਸੇ ਸਾਲ ਵਿੱਚ ਹੋਏ, ਪਰ ਉਹ ਕਿਸੇ ਰਿਕਾਰਡ ਵਿੱਚ ਦਰਜ ਨਹੀਂ ਹੋਏ, ਜਦਕਿ ਇਹਨਾਂ ਵਿੱਚ ਵੀ ਜਾਨੀ ਮਾਲੀ ਨੁਕਸਾਨ ਜ਼ਰੂਰ ਹੋਇਆ। ਡੰਡੀ। ਇਸ ਰਿਪੋਰਟ ਦਾ ਇੱਕ ਹੈਰਾਨ ਕਰਨ ਵਾਲਾ ਪੱਖ ਇਹ ਵੀ ਹੈ ਕਿ ਸ਼ਾਮ ਢਲਣ ਤੋਂ ਬਾਅਦ ਅਤੇ ਰਾਤ ਸਮੇਂ ਅਜਿਹੇ ਸੜਕ ਹਾਦਸਿਆਂ ਦੀ ਗਿਣਤੀ ਹੋਰ ਵੀ ਵੱਧ ਜਾਂਦੀ ਹੈ। ਡੰਡੀ। ਇਸ ਦਾ ਕਾਰਨ ਰਾਤ ਨੂੰ ਨਸ਼ਾ ਕਰਕੇ ਅਤੇ ਤੇਜ਼ ਰਫ਼ਤਾਰ ਨਾਲ ਵਾਹਨ ਚਲਾਉਣਾ ਹੋ ਸਕਦਾ ਹੈ। ਡੰਡੀ। ਦੋਵਾਂ ਸਥਿਤੀਆਂ ਵਿੱਚ ਵਾਹਨ ਅਕਸਰ ਕਾਬੂ ਤੋਂ ਬਾਹਰ ਹੋ ਜਾਂਦੇ ਹਨ, ਜਿਸ ਨਾਲ ਹਾਦਸਿਆਂ ਦੀ ਗਿਣਤੀ ਵੱਧਦੀ ਹੈ। ਡੰਡੀ। ਪੰਜਾਬ ਵਿੱਚ ਸਾਲ 2025 ਦੇ ਪਹਿਲੇ 9 ਮਹੀਨਿਆਂ ਵਿੱਚ 5,15,000 ਤੋਂ ਵੱਧ ਵਾਹਨ ਰਜਿਸਟਰ ਹੋ ਚੁੱਕੇ ਹਨ। ਡੰਡੀ। ਇਹ ਵੀ ਕਿ ਹਰ ਮਹੀਨੇ ਵਾਹਨਾਂ ਦੀ ਖਰੀਦ ਵੱਧਦੀ ਜਾ ਰਹੀ ਹੈ। ਡੰਡੀ। ਦੀਵਾਲੀ ਦੇ ਤਿਉਹਾਰ ਅਤੇ ਇਸ ਤੋਂ ਪਹਿਲਾਂ ਕੇਂਦਰ ਸਰਕਾਰ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਆਰਾ GST ਦਰਾਂ ਘਟਾਏ ਜਾਣ ਨਾਲ ਵੀ ਵਾਹਨਾਂ ਦੀ ਖਰੀਦਦਾਰੀ ਵਧੀ ਹੈ ਅਤੇ ਹੋਰ ਜ਼ਿਆਦਾ ਵਧਣ ਦੀ ਵੀ ਵੱਡੀ ਸੰਭਾਵਨਾ ਹੈ। ਡੰਡੀ। ਇਸ ਰਿਪੋਰਟ ਦੇ ਅੰਕੜਿਆਂ ਵਿੱਚ ਇਹ ਜ਼ਿਕਰ ਵੀ ਕਾਫ਼ੀ ਦਿਲਚਸਪ ਹੈ ਕਿ।